ਸੀਆਈਐਸਐਫ ਦੀ ਨੌਕਰੀ ਕਰ ਰਹੀ ਪੰਜਾਬ ਦੀ ਧੀ ਕੁਲਵਿੰਦਰ ਕੌਰ ਨੇ ਕੱਲ੍ਹ Kangana Ranaut ਦੇ ਚਪੇੜ ਮਾਰ ਕੇ ਇੱਕ ਬਹੁਤ ਹੀ ਵੱਡਾ ਦਲੇਰੀ ਭਰਿਆ ਕੰਮ ਕੀਤਾ ਅਤੇ ਅੱਜ ਪੂਰਾ ਪੰਜਾਬ ਭੈਣ ਕੁਲਵਿੰਦਰ ਕੌਰ ਦੇ ਸਾਥ ਖੜਿਆ ਏ ਅਤੇ ਉਹਦੀ ਰੱਜ ਕੇ ਤਾਰੀਫ ਕਰ ਰਿਹਾ ਹੈ। ਇੱਥੋਂ ਤੱਕ ਕਿ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਕੁਲਵਿੰਦਰ ਕੌਰ ਦੀ ਤਾਰੀਫ ਕਰਦੇ ਪਏ ਨੇ ਅਤੇ ਫੁੱਲ ਸਪੋਰਟ ਕਰ ਰਹੇ ਨੇ। ਕਿਸਾਨ ਅੰਦੋਲਨ ਦੇ ਦੌਰਾਨ Diljit Dosanjh ਨੇ ਵੀ ਕਿਸਾਨਾਂ ਦਾ ਸਾਥ ਦਿੱਤਾ ਸੀ ਅਤੇ ਇਸੇ Kangana Ranaut ਨੇ Diljit Dosanjh ਨੂੰ ਵੀ ਖਾਲਿਸਤਾਨੀ ਕਹਿ ਕੇ ਟਾਰਗੇਟ ਕੀਤਾ ਅਤੇ ਕੁਲਵਿੰਦਰ ਕੌਰ ਦੇ ਇਸ ਥੱਪੜ ਵਾਲੀ ਗੱਲ ਤੋਂ ਬਾਅਦ Diljit Dosanjh ਨੇ ਇੱਕ ਪੋਸਟ ਸ਼ੇਅਰ ਕੀਤੀ, ਜਿਹਦੇ ਵਿੱਚ ਉਹਨੇ ਲਿਖਿਆ ਕਿ ਇੱਟ ਦਾ ਜਵਾਬ ਪੱਥਰ ਨਾਲ, ਸਾਡੇ ਕਿਸਾਨਾਂ ਨਾਲ ਤੇ ਸਾਡੇ ਪੰਜਾਬ ਨਾਲ ਸੋਚ ਸਮਝ ਕੇ ਪੰਗਾ ਲਿਆ ਕਰੋ। ਅੱਜ ਭੈਣ ਕੁਲਵਿੰਦਰ ਕੌਰ ਦਾ ਵੀ ਇੱਕ ਬਿਆਨ ਸਾਹਮਣੇ ਆਇਆ, ਜਿਹਦੇ ਵਿੱਚ ਉਹਨੇ ਕਿਹਾ ਹੈ ਕਿ ਮੈਨੂੰ ਆਪਣੀ ਨੌਕਰੀ ਦੀ ਕੋਈ ਫਿਕਰ ਨਹੀਂ, ਆਪਣੀ ਮਾਂ ਅੱਗੇ ਹਜ਼ਾਰਾਂ ਨੌਕਰੀਆਂ ਕੁਰਬਾਨ ਨੇ। ਕੁਲਵਿੰਦਰ ਕੌਰ ਨੇ ਆਪਣੀ ਮਾਂ ਅਤੇ ਹੋਰਾਂ ਦੀਆਂ ਮਾਵਾਂ ਦੀ ਬੇਇੱਜ਼ਤੀ ਦਾ ਬਦਲਾ ਲੈ ਲਿਆ। ਇਸ ਭੈਣ ਦੀ ਦਲੇਰੀ ਲਈ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ ਅਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ।